ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਕਿਸਾਨ ਵੀਰੋ ਆਪਾਂ ਬਾਸਮਤੀ ਝੋਨੇ ਦੇ ਰੇਟਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨਵੇਂ ਜੁੜੇ ਕਿਸਾਨ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਹਰੇਕ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਰੋਜ਼ਾਨਾ ਦੇਖਣ ਨੂੰ ਮਿਲ ਸਕਣ। ਸਮਾਣਾ ਮੰਡੀ ਦੀ ਗੱਲ ਕਰਦੇ, ਇੱਥੇ ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਉਨਤਾਲੀ ਸੌ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਸੈਂਤੀ ਸੌ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਸੱਠ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਸੈਂਤੀ ਸੌ ਰੁਪਏ ਰਿਹਾ। ਸਰਸਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਚੌਂਤੀ ਸੌ ਤੀਹ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਨੱਬੇ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਚਾਲੀ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਵੀਹ ਰੁਪਏ ਰਿਹਾ, ਪੀ ਵੀ ਵਨ ਦਾ ਰੇਟ ਇਕੱਤੀ ਸੌ ਵੀਹ ਰੁਪਏ ਰਿਹਾ। ਬਟਾਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਬਿਆਲੀ ਸੌ ਪੰਦਰਾਂ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਅਠੱਤੀ ਸੌ ਪੰਤਾਲੀ ਰੁਪਏ ਰਿਹਾ। ਨਾਭਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਉਨਤਾਲੀ ਸੌ ਪੰਜਾਹ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਸੈਂਤੀ ਸੌ ਪੰਜਾਹ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਪਚਾਨਵੇਂ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਪੈਂਤੀ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਪੰਤਾਲੀ ਰੁਪਏ ਰਿਹਾ। ਰੋਹਤਕ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਰੁਪਏ ਰਿਹਾ ਅਤੇ ਹੱਥ ਝਾੜ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਪੰਜਾਹ ਰੁਪਏ ਰਿਹਾ ਅਤੇ ਹੱਥ ਝਾੜ ਦਾ ਰੇਟ ਅਠੱਤੀ ਸੌ ਇਕੱਤੀ ਰੁਪਏ ਰਿਹਾ। ਪਾਤੜਾਂ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਪੰਜ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਸੱਤਰ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਪੈਂਤੀ ਸੌ ਸੱਤਰ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਛੱਤੀ ਸੌ ਤੀਹ ਰੁਪਏ ਰਿਹਾ। ਸੋਨੀਪਤ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਇਕਵੰਜਾ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਅਠੱਤੀ ਸੌ ਗਿਆਰਾਂ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਚਾਰ ਹਜ਼ਾਰ ਇਕਵੰਜਾ ਰੁਪਏ ਰਿਹਾ। ਕੋਟਕਪੁਰਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਅਠੱਤੀ ਸੌ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਪਝੱਤਰ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਚੌਂਤੀ ਸੌ ਪਝੱਤਰ ਰੁਪਏ ਰਿਹਾ, ਅਠਾਰਾਂ ਛਿਆਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਸੱਠ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਦਸ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ। ਕੈਥਲ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਅਠੱਤੀ ਸੌ ਤੀਹ ਰੁਪਏ ਰਿਹਾ, ਗਿਆਰਾਂ ਇੱਕੀ ਦਾ ਰੇਟ ਇਕਤਾਲੀ ਸੌ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਚਾਲੀ ਰੁਪਏ ਰਿਹਾ।
ਮਲੇਰਕੋਟਲਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਬਿਆਲੀ ਸੌ ਪੈਂਹਠ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਪਚਾਸੀ ਰੁਪਏ ਰਿਹਾ। ਸੰਗਰੂਰ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਰੁਪਏ ਰਿਹਾ, ਪੀ ਵੀ ਵਨ ਦਾ ਰੇਟ ਇਕੱਤੀ ਸੌ ਸੱਤਰ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਛੱਤੀ ਸੌ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਚੌਂਤੀ ਸੌ ਪੰਦਰਾਂ ਰੁਪਏ ਰਿਹਾ। ਬੁਢਲਾਡਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਚੌਂਤੀ ਸੌ ਪੈਂਹਠ ਰੁਪਏ ਰਿਹਾ ਤੇ ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਦਸ ਰੁਪਏ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਵੱਖ-ਵੱਖ ਰੇਟਾਂ ਦੀ ਜਾਣਕਾਰੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ ਆਪਦਾ।